ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਸ਼ਿਵ ਸੈਨਾ ਵਾਲਿਆਂ ਨੇ ਸਾਡੇ ਪੰਜਾਬੀਆਂ ਨੂੰ ਤੇ ਸਾਡੇ ਸਿੱਖਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਆ, ਸਿੱਧੀ ਧਮਕੀ ਦੇ ਦਿੱਤੀ ਜਾਂਦੀ ਆ। ਤੇ ਬਈ ਪਹਿਲਾਂ ਇਹਨਾਂ ਨੂੰ ਇਹਨਾਂ ਦੀ ਵੀਡੀਓ ਸੁਣਾ ਦਈਏ ਵੀ ਕੀ ਕੀ ਕਿਹਾ ਸਾਡੇ ਜੋ ਪੰਜਾਬ ਦੇ ਸਿੰਘਾਂ ਨੂੰ ਤੇ ਸਾਡੇ ਪੰਜਾਬੀਆਂ ਨੂੰ। ਇਹ ਕਹਿੰਦੇ ਆ ਵੀ ਜੀ ਅਸੀਂ ਪੰਜਾਬ ਦਾ ਇਹ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤਾਂ ਅਸੀਂ 100 ਕਰੋੜ ਪ੍ਰਵਾਸੀ ਆ, ਅਸੀਂ ਗਦਰ ਮਚਾ ਦਾਂਗੇ। ਇਹ ਕਰਦਾ ਕਹਿਣਾ ਇਹ ਆ ਵੀ ਜਦੋਂ ਮੁਗਲਾਂ ਨਾਲ ਲੜਦੇ ਗੁਰੂ ਸਾਹਿਬ ਨੇ ਪੰਜ ਸੀਸ ਮੰਗੇ ਤਾਂ ਉੱਥੇ ਪੰਜਾਬੀ ਤੇ ਕੋਈ ਸਿੰਘ ਨਹੀਂ ਮੂਹਰੇ ਆਇਆ, ਤਾਂ ਉੱਥੇ ਪ੍ਰਵਾਸੀ ਮੂਹਰੇ ਆਏ ਸੀ, ਪੰਜ ਜੇ ਸੀਸ ਮੰਗੇ ਸੀ। ਪਹਿਲਾਂ ਮੈਂ ਇਹਨੂੰ ਇਹ ਪੁੱਛਣਾ ਚਾਹੂੰ ਵੀ ਜਾ ਕੇ ਇਤਿਹਾਸ ਪੜ੍ਹ ਪਹਿਲਾਂ ਵੀ ਸਾਡਾ ਹਰੀ ਸਿੰਘ ਨਲੂਆ, ਦੀਪ ਸਿੰਘ ਤਾਂ ਵੀ ਇਹ ਕੌਣ ਸੀ, ਤੈਨੂੰ ਫੇਰ ਪਤਾ ਲੱਗੂ। ਤੇ ਬਾਕੀ ਇਹਨੇ ਜਿਹੜੀ ਗੱਲ ਕਹੀ ਹੈ ਵੀ ਅਸੀਂ 100 ਕਰੋੜ ਆ, ਇਹਨੂੰ ਕਹਿ ਕੇ ਦੇਖ ਲਾ, ਫਿਰ ਲੱਗ ਜੂ ਪਤਾ ਤੈਨੂੰ ਵੀ ਸਾਡੇ ਗੁਰੂ ਜਿਹੜੇ ਕਿ ਸਾਡੇ ਤਾਂ ਸਿੱਖ 1.25 ਲੱਖ ਨਾਲ ਇੱਕ ਲੜਾਤਾ ਸੀ। ਤੁਸੀਂ ਹੈ ਕੌਣ ਆ? ਭਈਆ ਜਾਂ ਕੋਈ ਹੈਗਾ ਇਹ? ਮੈਨੂੰ ਲੱਗਦਾ ਭਈਆਂ ਦਾ ਅੱਗੋਂ ਮਾਮਾ ਬਣਿਆ ਖੜਾ ਹੈਗਾ ਤੇ ਇਹ ਬਈ ਆਪਦੀ ਸ਼ੌਤ ਲਭਾਊਗਾ। ਜੇ ਕਿਤੇ ਸਿੰਘ ਨੂੰ ਅੜ ਗਏ ਨਾ ਇਹ ਦੋਨੇ ਤਾਂ ਫੇਰ ਪਤਾ ਲੱਗੂ ਇਹਨੂੰ ਵੀ ਸਿੱਧਾ ਇੱਕ ਪਾਸੇ ਤਾਂ ਤੁਸੀਂ ਅੱਗ ਲਾਉਣ ਦੀ ਗੱਲ ਤੁਸੀਂ ਕਰਦੇ ਹੋ, ਨਾ ਕਿ ਸਾਡੇ ਸਿੰਘ। ਸਾਡੇ ਸਿੰਘ ਤਾਂ ਹਰ ਕਿਸੇ ਨੂੰ ਹੁਣ ਤੱਕ ਬਖਸ਼ਦੇ ਆਏ ਆ ਇਹਨਾਂ ਨੂੰ। ਤੇ ਜੇ ਇਹ ਗੱਲ ਹੁੰਦੀ ਤਾਂ ਹੁਣ ਨੂੰ ਤੁਹਾਡੀਆਂ ਧੌਣਾਂ ਐਂ ਉੱਡਣੀਆਂ ਸੀ ਜਿਵੇਂ ਕਿਸੇ ਦਰਖਤ ਤੋਂ ਦਾਤਣਾਂ ਲਹਿੰਦੀਆਂ ਹੁੰਦੀਆਂ। ਤੁਸੀਂ ਪਹਿਲਾਂ ਤਾਂ ਇਤਿਹਾਸ ਜਾ ਕੇ ਪੜ੍ਹੋ, ਫਿਰ ਮੈਂ ਅੱਗੇ ਦਿੰਦਾ ਜਵਾਬ। ਪਹਿਲਾਂ ਇਹਨਾਂ ਦਾ ਮੈਂ ਫੇਰ ਬਣਾਉਣਾ ਇਹਨਾਂ ਦੀ ਰੇਲ, ਤੇ ਪਹਿਲਾਂ ਇਹ ਵੀਡੀਓ ਸੁਣਾਦਾ ਤੁਹਾਨੂੰ ਵੀ ਇਹ ਸ਼ਖਸਾਂ ਦਾ ਦੋਨਾਂ ਦਾ ਕੀ ਕਹਿਣਾ। ਚੰਗੀ ਤਰ੍ਹਾਂ ਸੁਣੋ ਸ਼ਿਵ ਸੈਨਾ ਵਾਲੇ ਜਿਹੜੇ।
ਜਿਹੜੇ ਕੱਟੜਪੰਥੀ ਵਿਚਾਰਧਾਰਾ ਦੇ ਲੋਕ ਹੈ, ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਭਾਈਚਾਰਾ ਕੀ ਹੁੰਦਾ ਹੈ। ਸਾਨੂੰ ਤਾਂ ਇਹੀ ਲੱਗ ਰਿਹਾ ਹੈ ਕਿ ਕੋਈ ਏਜੰਸੀ ਜਿਹੜਾ ਇਹ ਕੰਮ ਕਰਵਾ ਰਹੀ ਹੈ ਔਰ ਉਹਨਾਂ ਨੇ ਉਹ ਏਜੰਸੀ ਕੇ ਥਰੂ ਏਜੰਸੀ ਦੇ ਹੱਥਾਂ ਖੇਡ ਰਹੇ ਹੈ ਉਹ। ਤੇ ਅਸੀਂ ਇਹ ਕਿਸੇ ਕੀਮਤ ਦੇ ਵਿੱਚ ਨਹੀਂ ਹੋਣ ਦਾਂਗੇ ਪੰਜਾਬ ਦਾ ਮਾਹੌਲ। ਹੁਣ ਪ੍ਰਵਾਸੀ ਵੀਰਾਂ ਨਾਲ ਸਾਰਿਆਂ ਨਾਲ ਅਸੀਂ ਖੜੇ ਹਾਂ। ਕਿਸੇ ਵੀ ਤਰ੍ਹਾਂ ਦੇ ਵਿੱਚ ਕੋਈ ਵੀ ਬੰਦਾ ਅਗਰ ਅਤਿਆਚਾਰ ਕਰੇਗਾ, ਅਸੀਂ ਉਹਨਾਂ ਦੇ ਨਾਲ ਮੋਢੇ ਤੇ ਮੋਢਾ ਮਿਲਾ ਕੇ ਖੜੇ ਹਾਂ ਔਰ ਮੂੰਹ ਤੋੜ ਉਹਨਾਂ ਨੂੰ ਜਵਾਬ ਵੀ ਦੇਵਾਂਗੇ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਕੁਝ ਲੋਕ ਮਾਹੌਲ ਖਰਾਬ ਕਰ ਰਹੇ ਆ, ਪਰ ਇਹ ਲੱਗਦਾ ਨਹੀਂ ਕਿ ਜਿਹੜਾ ਪ੍ਰਵਾਸੀ ਨੇ ਕੰਮ ਕੀਤਾ ਉਹ ਬਖਸ਼ਣਯੋਗ ਹੈਗਾ?
ਮੈਂ ਕਿੰਨੇ ਕੇਸ ਦਿਖਾ ਦਾਂ ਤੁਹਾਨੂੰ। ਇੱਕ ਬੰਦੇ ਨੇ, ਇੱਕ ਮੱਛੀ ਨੇ ਅਗਰ ਤਲਾਬ ਦੇ ਵਿੱਚ ਕੁਝ ਖਰਾਬ ਕਰ ਦਿਆ ਤਾਂ ਸਾਰੇ ਪ੍ਰਵਾਸੀ ਹੋ ਗਏ? ਇੱਕ ਨੂੰ ਤੁਸੀਂ ਸਜ਼ਾ ਦੇ ਦਿਓ, ਕਾਨੂੰਨ ਸਜ਼ਾ ਦੇਗਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤੇ ਹੈ? ਜੇ ਤੁਹਾਡੇ ਕੋਲ ਅਧਿਕਾਰ ਹੈ ਤੇ ਸੰਦੀਪ ਸਿੰਘ ਜਿਹੜਾ ਖਾਲਿਸਤਾਨੀ ਹੈ, ਪੰਜਾਬ ਪੁਲਿਸ ਦੇ ਜਵਾਨਾਂ ਨੂੰ, ਜਿਹੜੇ ਜਵਾਨ ਪੰਜਾਬ ਪੁਲਿਸ ਦੇ ਜੇਲ੍ਹ ਦੇ ਵਿੱਚ ਸੀ, ਉਹਨਾਂ ਦੇ ਉੱਪਰ ਹਮਲਾ ਕੀਤਾ, ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਤੁਸੀਂ ਕਿਉਂ ਨਹੀਂ ਮੰਗ ਕਰਦੇ? ਸੁਧੀਰ ਸਿੰਘ ਸੂਰੀ ਜੀ ਨੂੰ ਸ਼ਹੀਦ ਕੀਤਾ ਲੋਕ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਉਹ ਖਾਲਿਸਤਾਨੀ ਹੈ। ਕਿਉਂ ਨਹੀਂ ਮੰਨਿਆ ਲੋਕਾਂ ਨੇ? ਹੁਣ ਮੰਨ ਗਏ ਕਿ ਖਾਲਿਸਤਾਨੀ ਹੈ। ਅਸੀਂ ਤਾਂ ਇਹ ਕਹਿੰਦੇ ਕੋਈ ਵੀ ਹੈ, ਕਿਸੇ ਸਮਾਜ ਦਾ ਵਿਅਕਤੀ ਹੈ।
ਜਿਹੜਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਪੰਜਾਬ ਦੇ ਡੀਜੀਪੀ ਸਾਹਿਬ ਉਹਨਾਂ ਦੇ ਉੱਪਰ ਕੜੀ ਕਾਰਵਾਈ ਕਰਨ। ਇੱਕ ਤਰਫਾ ਨਹੀਂ ਚੱਲੂਗੀ।
ਦੇਖੋ, ਮੁਕਤਸਰ ਦੇ ਵਿੱਚ ਇੱਕ 6 ਸਾਲਾਂ ਦੇ ਨੌਜਵਾਨ ਦਾ ਤਿੰਨ ਪੰਜਾਬੀ ਸਿੱਖਾਂ ਦੁਆਰਾ ਬਲਾਤਕਾਰ ਕੀਤਾ ਗਿਆ ਉਸ ਬੱਚੇ ਦਾ। ਕਿਆ ਫਿਰ ਸਾਰੀ ਸਿੱਖ ਕਮਿਊਨਿਟੀ ਗਲਤ ਹੋਗੀ? ਇਹ ਆਪਾਂ ਇਹ ਕੋਈ ਐਦਾਂ ਕੋਈ ਇਹ ਨਹੀਂ ਕਰ ਸਕਦੇ, ਜੇ ਇੱਕ ਕਮਿਊਨਿਟੀ ਦੇ ਕਿਸੇ ਇੱਕ ਬੰਦੇ ਨੇ ਜੇ ਇਹੋ ਜਿਹਾ ਕੁਝ ਕਰਤਿਆ, ਤੁਸੀਂ ਸਾਰਿਆਂ ਨੂੰ ਲਪੇਟੇ 'ਚ ਲੈ ਲਓ। ਬਾਈ, ਪ੍ਰਵਾਸ ਦਾ ਸਿਸਟਮ ਹੈ, ਪ੍ਰਵਾਸ ਦਾ ਸਿਸਟਮ ਤਾਂ 350 ਸਾਲ ਪਹਿਲਾਂ ਦਾ ਚੱਲ ਰਿਹਾ ਹੈ, ਜਦ ਗੁਰੂ ਗੋਬਿੰਦ ਸਿੰਘ ਸਾਹਿਬ ਪਟਨਾ ਤੋਂ ਚੱਲ ਕੇ ਇੱਥੇ ਪੰਜਾਬ 'ਚ ਆਏ ਸੀਗੇ। ਇਹ ਪ੍ਰਵਾਸ ਜਦ ਦਾ ਚੱਲ ਰਿਹਾ ਹੈ। ਔਰ ਜਦ ਉਰੇ ਗੁਰੂ ਸਾਹਿਬ ਨੇ ਮੁਗਲਾਂ ਦੇ ਨਾਲ ਲੜਦੇ ਹੋਏ ਜਦ ਪੰਜ ਸੀਸ ਮੰਗੇ, ਤਾਂ ਕੋਈ ਪੰਜਾਬੀ ਨਹੀਂ ਸੀ ਆਇਆ ਮੂਹਰੇ। ਜਦ ਇਹ ਪ੍ਰਵਾਸੀ ਓ ਆਏ ਸੀਗੇ ਆਪਣੇ ਸੀਸ ਦੇਣ ਦੇ ਲਈ। ਅੱਜ ਇਹਨਾਂ ਨੂੰ ਪ੍ਰਵਾਸੀ ਰੜਕਣ ਲੱਗ ਗਏ। ਨਾਲੇ ਪ੍ਰਵਾਸੀਆਂ ਦੀ ਕੀ ਡੈਫੀਨੇਸ਼ਨ ਕੀ ਹੈ, ਤੁਸੀਂ ਦੱਸੋ ਤਾਂ ਸਹੀ, ਕੌਣ ਹੈ ਪ੍ਰਵਾਸੀ? ਪਾਰਟਿਕੂਲਰ ਯੂਪੀ ਜਾਂ ਬਿਹਾਰ ਵਾਲੇ ਪ੍ਰਵਾਸੀ ਹੈ ਜਾਂ ਹਿਮਾਚਲ, ਹਰਿਆਣਾ, ਰਾਜਸਥਾਨ, ਇਹ ਸਾਰੇ ਪ੍ਰਵਾਸੀ ਹੈ? ਦੱਸੋ ਤਾਂ ਸਹੀ। ਜਾਂ ਜਿਹੜੇ ਸਾਡੇ ਉਰੇ ਆਈਪੀਐਸ ਹੈ, ਆਈਏਐਸ ਹੈ, ਕਿਆ ਉਹ ਪ੍ਰਵਾਸੀ ਹੈ ਕਿ ਨਹੀਂ ਹੈ? ਜੇ ਉਹਨਾਂ ਨੂੰ ਵੀ ਤੁਸੀਂ ਪ੍ਰਵਾਸੀ ਮੰਨਦੇ ਆ, ਫਿਰ ਉਹਨਾਂ ਨੂੰ ਵੀ ਕੱਢਣ ਦਾ ਤੁਸੀਂ ਕਰੋ, ਤੁਸੀਂ ਉਪਰਾਲਾ ਕਰੋ ਸ਼ੁਰੂ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਗਰੀਬਾਂ ਨੂੰ ਹੀ ਮਾਰਨ ਜੋਗੇ ਹੈ। ਇਹ ਲੋਕ ਸਿਰਫ ਗਰੀਬ ਤਬਕੇ ਨੂੰ ਪਰੇਸ਼ਾਨ ਕਰ ਰਹੇ ਹੈ। ਜਿਵੇਂ 1978 ਦੇ ਵਿੱਚ ਪਹਿਲਾਂ ਨਿਰੰਕਾਰੀਆਂ ਦੇ ਨਾਲ ਕੱਟੜਪੰਥੀਆਂ ਦੀ ਲੜਾਈ ਸ਼ੁਰੂ ਹੋਈ ਸੀ, ਉਹ ਨਿਰੰਕਾਰੀਆਂ ਦੀ ਜਿਹੜੀ ਲੜਾਈ ਹੈ ਬਾਅਦ ਦੇ ਵਿੱਚ ਹਿੰਦੂਆਂ ਨਾਲ ਹੋ ਗਈ ਔਰ ਹਿੰਦੂਆਂ ਨੂੰ ਪੰਜਾਬ ਚੋਂ ਪਲਾਇਨ ਕਰਨਾ ਪੈ ਗਿਆ ਸੀਗਾ। ਅੱਜ ਇਹਨਾਂ ਨੇ ਉਹੀ ਵਾਲਾ ਕੰਮ ਦੁਬਾਰਾ ਫੜ ਲਿਆ। ਡੀਪ ਸਟੇਟ ਦੇ ਧੱਕੇ ਚੜ੍ਹ ਕੇ ਜੋ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਉਹ ਅਸੀਂ ਕਦੇ ਵੀ ਸਿਰੇ ਨਹੀਂ ਇਹਨਾਂ ਦੀ ਚੜ੍ਹਨ ਦਊਂਗੇ। ਇਹ ਲੋਕ ਸਾਰੇ ਦੇਸ਼ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਆ, ਚਾਹੇ ਉਹ ਬਿਹਾਰ 'ਚ ਪੰਜਾਬੀ ਵੱਸਦੇ ਹੋਣ, ਚਾਹੇ ਯੂਪੀ 'ਚ ਵੱਸਦੇ ਹੋਣ। ਕਿਆ ਗੱਲ, ਇਹਨਾਂ ਨੇ ਮਰਵਾਣੇ ਆ? ਇਹਨਾਂ ਨੇ ਪੰਜਾਬੀ ਮਰਵਾਣੇ ਆ? ਸੋ ਇਹਨਾਂ ਨੂੰ ਸਾਵਧਾਨ ਕਰਨਾ ਚਾਹੁੰਦੇ ਆ ਅਸੀਂ। ਅਸੀਂ ਹਿੰਦੂ ਸੰਗਠਨਾਂ ਦੇ ਅੱਜ ਉਰੇ ਜਿੰਨੇ ਵੀ ਨੁਮਾਇੰਦੇ ਇਕੱਠੇ ਹੋਏ ਹੋਏ ਆ, ਅਸੀਂ ਇਹ ਸਮਝਾਉਣਾ ਚਾਹੁੰਦੇ ਆ ਵੀ ਇਸ ਜਿਹੜੀ ਮੁਹਿੰਮ ਹੈ, ਇਹਨੂੰ ਇੱਥੇ ਹੀ ਰੋਕ ਦਿਓ, ਨਹੀਂ ਤਾਂ ਮਾਹੌਲ ਬਹੁਤ ਖਰਾਬ ਹੋ ਜਾਊਗਾ। ਸੋ ਇੰਨੀ ਕੁ ਬੇਨਤੀ ਹੈ। ਔਰ ਇੱਕ ਹੋਰ ਦੱਸਣਾ ਚਾਹੁੰਦਾ ਬਈ, ਹਿੰਦੂ ਸਮਾਜ ਨੂੰ ਕਮਜ਼ੋਰ ਨਾ ਸਮਝ ਲਿਓ। ਇਹ ਜਿਹੜੇ ਪ੍ਰਵਾਸੀ ਲੋਕ ਹੈ, ਇਹ ਭਗਵਾਨ ਰਾਮ ਨੂੰ ਮੰਨਣ ਵਾਲੇ ਹੈ, ਭਗਵਾਨ ਕ੍ਰਿਸ਼ਨ ਨੂੰ ਮੰਨਣ ਵਾਲੇ ਹੈ, ਇਹ ਸ਼ਿਵ ਭਗਵਾਨ ਨੂੰ ਮੰਨਣ ਵਾਲੇ ਲੋਕ ਹੈ। 100 ਕਰੋੜ ਹੈ ਅਸੀਂ, 100 ਕਰੋੜ, ਗਦਰ ਮਚਾ ਦੂੰਗੇ ਪੰਜਾਬ 'ਚ, ਗਦਰ। ਸੋ ਇੰਨਾ ਕੁ ਹਲੇ ਤਾਂ ਇਹਨਾਂ ਨੂੰ ਆਪਾਂ ਚੇਤਾਵਨੀ ਦੇਣਾ ਚਾਹੁੰਦੇ ਆ, ਬਾਕੀ ਜੇ ਅੱਗੇ ਵਧਾਣਗੇ ਤਾਂ ਫਿਰ ਭੁਗਤ ਲੈਣਗੇ, ਨਤੀਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਸਾਰੇ ਦੇਸ਼ ਦੇ ਵਿੱਚ ਕਿਆ ਹਾਲ ਹੋਊਗਾ।
ਜਿਸ ਤਰ੍ਹਾਂ ਦੇ ਨਾਲ 5 ਸਾਲ ਦੇ ਬੱਚੇ ਦੇ ਨਾਲ ਕੀਤਾ ਗਿਆ।
ਹਾਂਜੀ, ਆ ਹੁਣ ਮੈਂ ਬਈ ਇਹੀ ਕਹਿਣਾ ਚਾਹੂੰਗਾ, ਹੁਣ ਸ਼ਿਵ ਸੈਨਾ ਵਾਲੇ ਆ ਨਾ ਜਿਹੜੇ, ਇਹ ਵੀ ਮਾਹੌਲ ਇਹ ਖਰਾਬ ਕਰਨਾ ਚਾਹੁੰਦੇ ਆ। ਹੁਣ ਇਹ ਕਹਿੰਦਾ ਨਾ ਵੀ ਅਸੀਂ 100 ਕਰੋੜ ਆ ਤੇ ਗਦਰ ਮਚਾ ਦਾਂਗੇ, ਤਾਂ ਇਹਨੂੰ ਮੈਂ ਵੀ ਚੇਤਾਵਨੀ ਦੇਣਾ ਚਾਹੁੰਦਾ, ਅਸੀਂ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਆ। ਸਾਡੇ ਜਿਹੜੇ ਸਿੱਖ ਆ, 1.25 ਲੱਖ ਨਾਲ ਇੱਕ ਲੜਿਆ ਸੀ, ਤੁਹਾਨੂੰ 10 ਹੀ ਵਾਧੂ ਆ। ਤੁਹਾਡੀਆਂ ਗਰਦਨਾਂ ਐਂ ਉੱਡਣਗੀਆਂ ਜਿਵੇਂ ਕਿਤੇ ਟਾਹਲੀ ਤੋਂ ਦਾਤਣਾਂ ਲਹਿੰਦੀਆਂ ਹੁੰਦੀਆਂ ਸਾਰਿਆਂ ਦੀਆਂ, ਜਿੰਨੇ ਵੀ ਆ ਤੁਸੀਂ ਸ਼ਿਵ ਸੈਨਾ ਵਾਲੇ। ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਗਾ ਵੀ ਜਿਹੜੇ ਸਿੱਖਾਂ ਨੂੰ ਇਹ ਚੈਲੰਜ ਕਰਦਾ ਨਾ ਇਹ, ਇਹਨੂੰ ਕਹੇ ਆ ਜਾ ਮੂਹਰੇ। ਬਾਹਲਾ ਬੋਲਣ ਵਾਲਾ ਜਿਹੜਾ ਕੈਮਰੇ ਸਾਹਮਣੇ ਬੋਲਣ ਜਾਣਦਾ, ਮੂਹਰੇ ਆ ਜਾ, ਤੇਰੀਆਂ ਮੂਤ ਵਿੱਚ ਨਾ ਨਿਕਲ ਗਿਆ ਤਾਂ ਫੇਰ ਕਹੀਂ। ਬਈ ਇੱਥੇ ਦਰਦ ਇਹ ਆਉਂਦਾ ਵੀ ਪੰਜਾਬ ਦਾ ਮਾਹੌਲ ਇਹ ਖਰਾਬ ਕਰਨਾ ਚਾਹੁੰਦੇ ਆ। ਗੱਲ ਤਰੀਕੇ ਨਾਲ ਹੁੰਦੀ ਹੁੰਦੀ ਆ, ਇੱਕ ਤਰੀਕੇ ਨਾਲ ਵੀ ਕਹਿ ਸਕਦੇ ਆ ਵੀ ਨਾ ਭਾਈ ਤੁਸੀਂ ਮਾਹੌਲ ਖਰਾਬ ਨਾ ਕਰੋ। ਪ੍ਰਵਾਸੀ ਪਹਿਲਾ ਨੰਬਰ ਤਾਂ ਇਹ ਕਹਾਂ ਮੈਂ ਵੀ ਇੰਨਾ ਟਾਈਮ ਲੱਗਦਾ ਨਹੀਂ ਸੀ ਜੇ ਹੁਣ ਸਿੱਖ ਸਾਡੇ ਇੱਕ ਪਾਸੇ ਹੋ ਜਾਂਦੇ, ਉਹਦਾ ਹਜੇ ਵੀ ਬਖਸ਼ੀ ਜਾਂਦੇ ਆ। ਕਿਸੇ ਨੂੰ ਹਜੇ ਕੁੱਟਮਾਰ ਕਿਸੇ ਦੀ ਸ਼ੁਰੂ ਨਹੀਂ ਕੀਤੀ, ਪਰ ਜੇ ਕਰਤੀ ਨਾ ਤਾਂ ਫਿਰ ਇਹ ਕਿਤੇ ਵੀ ਨਹੀਂ ਖੜ੍ਹਦੇ। ਸ਼ਿਵ ਸੈਨਾ ਵਾਲੇ ਮੰਨਦੇ ਆ, ਅਸੀਂ ਵੀ ਮੰਨਦੇ ਆ ਵੀ ਜੋ ਕ੍ਰਿਸ਼ਨ ਭਗਵਾਨ ਨੂੰ ਵੀ ਮੰਨਦੇ ਆ, ਸ਼ਿਵ ਭੋਲੇਨਾਥ ਨੂੰ ਵੀ ਮੰਨਦੇ ਆ, ਸਾਰਿਆਂ ਨੂੰ, ਸਾਰੇ ਧਰਮ ਇੱਕੋ ਹੀ ਆ। ਪਰ ਜਿਹੜਾ ਇਹ ਮਾਹੌਲ ਤੁਸੀਂ ਖਰਾਬ, ਤੁਸੀਂ ਕਹਿੰਦੇ ਆ ਵੀ ਜਿਹੜਾ ਕਿ ਬਾਬਾ ਦੀਪ ਸਿੰਘ ਨੇ ਹਥੇਲੀ ਤੇ ਸੀਸ ਲੜਦਾ ਲੜਦਾ ਹਰਿਮੰਦਰ ਸਾਹਿਬ ਆ ਗਿਆ ਸੀ, ਹੋਣੀ ਨੂੰ ਹਰਾਤਾ ਸੀ, ਉਹ ਤੁਹਾਡੇ ਵਰਗੇ ਕੀ ਕਰ ਲੈਣਗੇ? ਬਾਬਾ ਹਰੀ ਸਿੰਘ ਨਲੂਆ, ਜਿਹਨੂੰ ਡਰਦੇ ਮੁਗਲ, ਮੈਂ ਕਹਿਣਾ ਲੀੜਿਆਂ ਤੋਂ ਡਰਦੇ ਸੁੱਕਣੇ ਪਾਏ ਪਏ ਸੀ ਕਛਹਿਰਾ, ਉੱਥੋਂ ਹੀ ਡਰਦੇ ਭੱਜ ਜਾਂਦੇ ਸੀਗੇ। ਤਾਂ ਇਹੋ ਜਿਹੇ ਸਾਡੇ ਯੋਧੇ ਆਏ ਆ, ਭੀਮ ਸਿੰਘ, ਸਾਡੇ ਯੋਧੇ ਜਿਹੜੀਆਂ ਕੁਰਬਾਨੀਆਂ ਤਕੜੀਆਂ ਤਕੜੀਆਂ ਕੀਤੀਆਂ, ਤਾਂ ਬਈ ਤੁਸੀਂ ਕੀ ਮੁਕਾਬਲਾ ਕਰ ਲਓਗੇ? ਇਤਿਹਾਸ ਵਿੱਚ ਜਾ ਕੇ ਪੜ੍ਹੋ ਜਾ ਕੇ। ਤਾਂ ਬਾਈ ਜਿਹੜੇ ਇਹ ਹੁਣ ਸਾਡੇ ਸਿੱਖਾਂ ਦੇ ਉੱਪਰ ਉਂਗਲ ਉਠਾਉਣ ਵਾਲੇ ਆ, ਤੇ ਇਹਨਾਂ ਨੂੰ ਅਸੀਂ ਜਵਾਬ ਦੇਣਾ ਚਾਹੁੰਦੇ ਹਾਂ। ਅਸੀਂ ਵੀ ਸਾਡੇ ਸਿੱਖਾਂ ਦੇ ਨਾਲ ਖੜ੍ਹੇ ਹਾਂ, ਪੰਜਾਬੀ ਹਾਂ, ਤੇ ਧਰਤੀ ਜਿਹੜੀ ਸਾਡੀ ਮਾਂ ਬੋਲੀ ਬਈ ਪੰਜਾਬੀ, ਤਾਂ ਅਸੀਂ ਇੱਥੋਂ ਦੇ ਜੰਮੇ ਪਲੇ ਤੇ ਅਸੀਂ ਪਿੱਛਾ ਨਹੀਂ ਦਿਖਾਉਣਾ ਚਾਹੁੰਦੇ। ਜਿਹੜਾ ਵੀ ਕੋਈ ਲੜਨਾ ਵੀ ਚਾਹੂਗਾ, ਅਸੀਂ ਨਾਲ ਖੜ੍ਹੇ ਹਾਂ। ਪਹਿਲਾ ਨੰਬਰ ਮਾਹੌਲ ਕਵਾਂਗੇ ਖਰਾਬ ਨਾ ਕਰੋ, ਜੇ ਅਗਰ ਖਰਾਬ ਕਰਨਗੇ ਤਾਂ ਨਾਲ ਖੜ੍ਹੇ ਹਾਂ ਅਸੀਂ ਸਿੱਖਾਂ ਦੇ, ਪੰਜਾਬੀ ਹਾਂ। ਇਸ ਹੋਣ ਦੇ ਨਾਤੇ ਸਾਡਾ ਵੀ ਖੂਨ ਖੌਲਦਾ ਵੀ ਮਾਹੌਲ ਖਰਾਬ ਕਰ ਰਹੇ। ਗੱਲ ਇਹ ਹੈਗੀ, ਗੱਲ ਲੜਾਈ ਦੀ ਨਹੀਂ, ਇਹ ਮਾਹੌਲ ਖਰਾਬ ਕਰ ਰਹੇ ਆ। ਗੱਲ ਤਰੀਕੇ ਨਾਲ ਹੁੰਦੀ ਆ। ਇਹਨੇ ਕੀ ਕਿਹਾ, 100 ਕਰੋੜ ਆ ਅਸੀਂ, ਤਾਂ ਫਿਰ ਅਸੀਂ ਵੀ 165 ਕਰੋੜ ਆਂਗੇ। ਆ ਜੀਂ ਜਿੱਥੇ ਮਰਜ਼ੀ, ਤੁਹਾਡੀਆਂ ਧੌਣਾਂ, ਤੁਹਾਨੂੰ ਤਾਂ 20 ਕੁ ਜਣੇ ਵਾਧੂ ਹੈਗੇ ਸਾਡੇ, ਜੇ ਸਿੱਖ ਉਤਰ ਆਏ ਤਾਂ। ਤੁਹਾਨੂੰ ਜਾਣਦੇ ਆ ਫਿਰ ਜਿਹੜੇ ਕਿ 100, 1.25 ਲੱਖ ਨਾਲ ਇੱਕ ਲੜਾਤਾ ਸੀ, ਤਾਂ ਤੁਸੀਂ ਤਾਂ ਕੁਛ ਵੀ ਨਹੀਂ ਹੈਗੇ। ਆ ਜੀਂ ਇਹਨੂੰ ਕਹ ਲੰਡੂ ਨੂੰ, ਮੇਰੀ ਬਈ ਚੇਤਾਵਨੀ ਹੈ ਸਿੱਧੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।